ਬਿਹਾਰ ਦੇ ਵਿੱਚ ਜਿੱਤ ਗਏ ਪਰ Punjab ਦੇ ਵਿੱਚ ਬਹੁਤ ਮਾੜੀ ਹਾਰ ਹੋਈ ਹੈ ਤੁਹਾਡੀ।
ਜੇ ਹਾਰਾਂਗੇ ਤਾਂ ਤਾਂ ਹੀ ਜਿੱਤਾਂਗੇ।
ਰਾਹੁਲ ਗਾਂਧੀ ਜੀ ਕਹਿ ਰਹੇ ਕਿ ਤੁਸੀਂ ਧੱਕੇ ਬਹੁਤ ਕੀਤਾ ਕਿ ਅਹ, ਤੁਸੀਂ ਵੋਟਾਂ ਹੀ ਬੜੀਆਂ ਗ- ਗਲਤ ਤਰੀਕੇ ਨਾਲ ਬਣਾਈਆਂ ਕਿ ਘਰ ਦੀਆਂ ਪੰਜਾਹ ਵੋਟਾਂ ਬਣਾਤੀਆਂ।
ਇਹਨੂੰ ਤਾਂ ਇਸੀ ਕੰਮ ਲਈ ਛੱਡਿਆ ਆ ਵੀ ਕਦੀ ਕਹਿ ਦੋ ਮਸ਼ੀਨਾਂ ਚੋਰੀ ਹੋ ਗਈਆਂ, ਕਦੀ ਕਹਿੰਦਾ ਵੋਟ ਚੋਰੀ ਹੋ ਗਏ।
ਪਰ ਵਿਰੋਧੀ ਪਾਰਟੀ ਕਹਿੰਦੀ ਧੱਕਾ ਬਹੁਤ ਕੀਤਾ ਬੀਜੇਪੀ ਨੇ, ਉੱਥੇ ਗੁੰਡਾਗਰਦੀ ਬਹੁਤ ਦਿਖਾਈ ਹੈ।
ਤਾਂ ਤੁਹਾਨੂੰ ਵੀ ਪਤਾ, ਮੀਡੀਆ ਨੂੰ ਵੀ ਪਤਾ, ਸਾਰੇ ਉੱਥੇ ਕੀ ਕੀ ਕੁਛ ਨਹੀਂ ਹੈ। ਇੰਜਨ
Punjab ਦੇ ਵਿੱਚ ਮਹਾ ਪੈਰ ਕਿਉਂ ਨਹੀਂ ਪਸਾਰ ਪਾ ਰਿਹਾ ਬੀਜੇਪੀ?
Punjab ਦੇ ਵਿੱਚ ਜਿਹੜਾ ਹੈ ਨਾ,
ਕਿਉਂਕਿ ਗਰੋਥ ਘਟਦੀ ਜਾ ਰਿਹਾ ਹੈ।
ਆਉਣ ਵਾਲੇ ਟਾਈਮ 'ਚ ਲੋਕ ਬੜੇ ਸਮਝਦਾਰ ਹੋ ਰਹੇ ਆ। ਜਿੰਨੀ ਛੇਤੀ ਸਮਝਦਾਰੀ ਕਰ ਲੈਣਗੇ, ਉਨੀ ਛੇਤੀ Punjab ਦੀ ਵੀ ਡਿਵੈਲਪਮੈਂਟ ਤੁਹਾਨੂੰ ਦਿਖਾ।
ਬਿਹਾਰ ਦੇ ਵਿੱਚ ਭਾਜਪਾ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਤੁਸੀਂ ਦੇਖੋ ਕਿ ਭਾਜਪਾ ਵਰਕਰ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਨੇ, ਕਿਉਂਕਿ ਅ, ਭਾਜਪਾ ਨੇ ਵੱਡੀ ਜਿੱਤ ਹਾਸਲ ਕੀਤੀ ਹੈ ਬਿਹਾਰ ਦੇ ਵਿੱਚ। ਤਾਂ ਬਿਹਾਰ ਦੀਆਂ ਚੋਣਾਂ ਦਾ ਕਿਤੇ ਨਾ ਕਿਤੇ ਖੁਸ਼ੀ ਦਾ ਅਸਰ Punjab ਦੇ ਵਿੱਚ ਵੇਖਣ ਨੂੰ ਮਿਲਿਆ ਹੈ, ਕਿਉਂਕਿ ਜਿਸ ਤਰੀਕੇ ਨਾਲ ਬਾਰ-ਬਾਰ ਅ, ਭਾਜਪਾ ਦੇ ਵਰਕਰ ਆਗੂ ਵੱਲੋਂ ਕਿਹਾ ਜਾ ਰਿਹਾ ਸੀ ਕਿ ਵੱਡੇ ਮਾਰਜਨ ਦੇ ਨਾਲ ਬਿਹਾਰ ਦੇ ਵਿੱਚ ਜਿੱਤ ਹਾਸਲ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਰਵਿੰਦ ਪੁਰੀ ਜੋ ਕਿ ਸਮਾਜ ਸੇਵੀ ਵੀ ਨੇ ਇਲਾਕੇ ਦੇ, ਅ, ਪੁਰੀ ਸਾਹਿਬ, ਬਿਹਾਰ ਦੇ ਵਿੱਚ ਜਿੱਤ ਗਏ ਪਰ Punjab ਦੇ ਵਿੱਚ ਬਹੁਤ ਮਾੜੀ ਹਾਰ ਹੋਈ ਹੈ ਤੁਹਾਡੀ।
ਕੋਈ ਗੱਲ ਨਹੀਂ, ਜੇ ਹਾਰਾਂਗੇ ਤਾਂ ਤਾਂ ਹੀ ਜਿੱਤਾਂਗੇ, ਠੀਕ ਹੈ ਨਾ? ਗੱਲ ਤਾਂ ਆਓ ਤੁਸੀਂ ਐਨਡੀਏ ਦੀ ਜਿਹੜੀ ਹੈ ਬਿਹਾਰ ਦੇ ਵਿੱਚ ਦੁਬਾਰਾ ਸਰਕਾਰ ਬਣੀ ਹੈ, ਉਹਦੇ ਬਾਰੇ ਕਰੋ ਗੱਲ।
ਹੂੰ ਹੂੰ
ਉੱਤੇ ਪੁੱਛੋ ਵੀ ਇਹ ਦੋ ਸੌ ਤੇ ਅੰਕੜਾ ਜਾ ਰਿਹਾ, ਉਹ ਕਿੱਦਾਂ ਜਾ ਰਿਹਾ।
ਪਰ ਰਾਹੁਲ ਗਾਂਧੀ ਜੀ ਕਹਿ ਰਹੇ ਕਿ ਤੁਸੀਂ ਧੱਕੇ ਬਹੁਤ ਕੀਤਾ ਕਿ ਅ, ਤੁਸੀਂ ਵੋਟਾਂ ਹੀ ਬੜੀਆਂ ਗ- ਗਲਤ ਤਰੀਕੇ ਨਾਲ ਬਣਾਈਆਂ ਕਿ ਘਰ ਦੀਆਂ ਪੰਜਾਹ ਵੋਟਾਂ ਬਣਾਤੀਆਂ।
ਰਾਹੁਲ ਗਾਂਧੀ ਨੂੰ ਤਾਂ ਇਸੀ ਕੰਮ ਲਈ ਛੱਡਿਆ ਆ ਵੀ ਕਦੀ ਕਹਿ ਦੋ ਮਸ਼ੀਨਾਂ ਚੋਰੀ ਹੋ ਗਈਆਂ, ਕਦੀ ਕਹਿੰਦਾ ਵੋਟ ਚੋਰੀ ਹੋ ਗਏ।
ਹੂੰ ਹੂੰ
ਮੈਨੂੰ ਐਂ ਦੱਸੋ ਵੀ ਇਲੈਕਸ਼ਨ ਕਮਿਸ਼ਨ ਹਰ ਜਗ੍ਹਾ ਫੇਅਰ ਔਰ ਵਧੀਆ ਹੋਏ ਆ। ਕੱਲ ਦੀ ਵੀ ਪੁਲਿਸ ਰਿਪੋਰਟ ਸਾਰੀ ਤੁਸੀਂ ਦੇਖੀ ਹੈ ਵੀ ਨਾ ਸ਼ਾਂਤੀਪੂਰਵਕ ਹੋਇਆ, ਚਾਹੇ Punjab ਦੇ ਹੀ ਸੀਗੇ, ਤੇ ਉਹ ਕਿਤੇ ਵੀ ਕੋਈ ਇਹੋ ਜਿਹੀ ਗੜਬੜੇਸ਼ਨ ਨਹੀਂ ਹੋਈ ਹੈ, ਨਾ ਹੋਣੀ ਹੈ।
ਹੂੰ
ਆ ਇਹ ਹੈ ਵੀ ਦੂਸ਼ਣ ਹੈ, ਲਾਈ ਜਾਓ ਕੋਈ ਨਾ ਕੋਈ। ਹੁਣ ਹੋਰ ਇਹ ਤਾਂ ਰਾਹੁਲ ਗਾਂਧੀ ਦਾ ਜਿਹੜੇ ਵੀ ਬਿਆਨ ਹੈ, ਉਹਦਾ ਬੜਾ ਅਸਰ ਪੈਂਦਾ। ਜਿੰਨਾ ਕ੍ਰਿ ਜਿੰਨਾ ਕ੍ਰਿਟੀਸਾਈਜ਼ ਕਰਦਾ ਹੈ ਉਹ ਜਾਂ ਇਹ ਪੁੱਠੇ ਸਿੱਧੇ ਉਹ ਛੱਡਦਾ, ਤਾਂ ਉਹਦਾ ਅਸਰ ਦੇਖੋ ਉਹਨਾਂ ਪੋਜ਼ਿਟਿਵਲੀ ਐਨਡੀਏ ਜਿਹੜੀ ਹੈ ਉਹ ਇੰਪਰੂਵ ਹੋ ਜਾਂਦੀ ਗਈ ਹੈ ਦਿਨ ਪ੍ਰਤੀ ਦਿਨ।
ਅਸਰ ਹੁੰਦਾ ਉਹਦਾ। ਹੂੰ
ਔਰ ਮੋਦੀ ਜੀ ਦੀ ਜਿਹੜੀ ਹੈ ਜਿਹੜੀ ਨੀਤੀਆਂ, ਨੀਅਤ ਔਰ ਨੀਤੀਆਂ, ਉਹ ਬੜੇ ਅੱਛੇ ਬਿਹਾਰ ਦੇ ਲੋਕਾਂ ਨੇ ਦੁਬਾਰਾ ਤਾਂ ਹੀ ਦੇਖੋ ਐਡਾ ਫਤਵਾ ਦੇਤਾ ਨਾ।
ਪਰ ਵਿਰੋਧੀ ਪਾਰਟੀ ਕਹਿੰਦੀ ਧੱਕਾ ਬਹੁਤ ਕੀਤਾ ਬੀਜੇਪੀ ਨੇ, ਉੱਥੇ ਗੁੰਡਾਗਰਦੀ ਬਹੁਤ ਦਿਖਾਈ ਹੈ।
ਤਾਂ ਤੁਹਾਨੂੰ ਵੀ ਪਤਾ, ਮੀਡੀਆ ਨੂੰ ਵੀ ਪਤਾ, ਸਾਰੇ ਉੱਥੇ ਕੀ ਕੀ ਕੁਛ ਨਹੀਂ ਹੈ।
ਹੂੰ
ਜੇ ਧੱਕਾ ਹੁੰਦਾ ਜਾਂ ਕੋਈ ਹੋਰ ਹੁੰਦਾ, ਫਿਰ ਇੱਦਾਂ ਹੋ ਸਕਦਾ ਸੀ। ਉਹ ਉਹਨਾਂ ਨੇ ਗਰਾਊਂਡ ਲੈਵਲ ਤੇ ਬਹੁਤ ਕੰਮ ਕੀਤਾ ਔਰ ਅੱਗੇ ਨੂੰ ਬਹੁਤ ਡਬਲ ਡਬਲ ਇੰਜਨ ਦੀ ਸਰਕਾਰ ਦਿਖਾਈ ਹੈ ਉੱਥੇ, ਇੱਕ ਐਗਜ਼ਾਮਪਲ ਦਿੱਤੀ ਹੈ ਵੀ ਡਬਲ ਇੰਜਨ ਕਿਹਨੂੰ ਕਹਿੰਦੇ ਆ, ਆਹ ਹੁੰਦਾ ਡਬਲ ਇੰਜਨ।
Punjab Punjab ਕਿਉਂ ਨਹੀਂ ਐਕਸੈਪਟ ਕਰ ਰਿਹਾ ਬੀਜੇਪੀ ਨੂੰ? Punjab ਨਹੀਂ, ਮੈਂ Punjab ਦੀ ਗੱਲ ਕਰ ਰਿਹਾ। Punjab ਦੇ ਵਿੱਚ ਮਹਾ ਪੈਰ ਕਿਉਂ ਨਹੀਂ ਪਸਾਰ ਪਾ ਰਿਹਾ ਬੀਜੇਪੀ?
Punjab ਦੇ ਵਿੱਚ ਜਿਹੜਾ ਹੈ ਨਾ, ਕੁਛ ਨਹੀਂ ਘਟ ਰਿਹਾ।
ਕਿਉਂਕਿ ਗਰੋਥ ਘਟਦੀ ਜਾ ਰਿਹਾ ਹੈ। ਹੂੰ
ਆਉਣ ਵਾਲੇ ਟਾਈਮ 'ਚ ਲੋਕ ਬੜੇ ਸਮਝਦਾਰ ਹੋ ਰਹੇ ਆ।
ਹੂੰ
ਜਿੰਨੀ ਛੇਤੀ ਸਮਝਦਾਰੀ ਕਰ ਲੈਣਗੇ, ਉਨੀ ਛੇਤੀ Punjab ਦੀ ਵੀ ਡਿਵੈਲਪਮੈਂਟ ਤੁਹਾਨੂੰ ਦਿਖਾਵਾਂਗਾ ਫਿਰ।
ਹੂੰ ਹੂੰ
ਗੱਲ ਤਾਂ ਡਿਵੈਲਪਮੈਂਟ ਦੀ ਹੈ। ਜਿਹੜੀਆਂ ਦੇਖੋ ਕਿੱਡੇ ਕਿੱਡੇ ਰੋਡਸ, ਕਿੰਨੇ ਕਿੰਨੇ ਕਿੱਡੇ ਪ੍ਰੋਜੈਕਟ ਇੱਥੇ ਮਤਲਬ ਕਿ ਆ ਰਹੇ ਆ, ਜਿਹੜੇ ਉਹ ਸੈਂਟਰ ਵੱਲੋਂ ਕਿੰਨੀਆਂ ਸਕੀਮਾਂ ਚੱਲੀਆਂ ਹੋਈਆਂ, ਉਹ ਜੇ ਕਿਤੇ ਨੀਚੇ ਦੀ ਸਰਕਾਰ ਸਾਥ ਦੇਵੇ ਔਰ ਲੋਕਾਂ ਤੱਕ ਪਹੁੰਚਾਵੇ ਤਾਂ ਉਹ ਕਿਤੇ ਨਾ ਕਿਤੇ ਬਹੁਤ ਵੱਡੀ ਡਿਵੈਲਪਮੈਂਟ ਜਿਹੜੀ ਆਮ ਜਨਤਾ ਦੀ ਹੋਣੀ ਹੈ।
ਹੂੰ ਹੂੰ ਹੂੰ
ਔਰ ਜੋ ਵੀ ਅੱਜ ਰੁਕਿਆ ਆ, ਨਹੀਂ ਹੋ ਰਿਹਾ Punjab 'ਚ, ਉਹ ਸਾਰਾ ਵਿਰੋਧੀ ਪਾਰਟੀਆਂ ਦਾ ਜਿਹੜਾ ਡਫਲੀ ਵਜਾਈ ਜਾ ਰਹੇ, ਧਰਨੇ ਲਾ ਲਏ। ਕੀ ਮਿਲਦਾ ਧਰਨਿਆਂ ਨਾਲ ਮੈਨੂੰ ਦੱਸੋ? ਠੀਕ ਹੈ, ਚਲੋ ਆਪਣੇ ਰਾਈਟਲੀ ਕਰ ਸਕਦੇ ਆ, ਪਰ ਜਿਹੜੇ ਵਿਰੋਧੀ ਹੈ ਉਹ ਤਾਂ ਇਸ ਚੀਜ਼ ਨੂੰ ਮੁੱਦਾ ਚੱਕ ਕੇ ਜਿੱਥੇ ਵੀ ਕਿਤੇ ਪਤਾ ਲੱਗਦਾ ਉੱਥੇ ਜਾ ਕੇ ਇਕੱਠੇ ਹੋ ਕੇ ਰੌਲਾ ਪਾ ਲੈਂਦੇ ਆ ਉਹਦਾ।
ਪਰ ਕਈ ਲੋਕ ਤਾਂ ਇਹ ਕਹਿ ਰਹੇ ਕਿ BJP Punjab ਵਾਸਤੇ ਜਿਹੜੇ ਫੈਸਲੇ ਲੈਂਦੀ ਹੈ ਉਹ ਕਾਫੀ ਗਲਤ ਫੈਸਲੇ ਸਾਬਤ ਹੁੰਦੇ ਨੇ, ਫਿਰ ਵਾਪਸ ਵੀ ਲੈਣੇ ਪੈਂਦੇ ਨੇ।
ਦੱਸੋ ਕਿਹੜੇ
ਭਾਵੇਂ ਕਿਸਾਨੀ ਸੰਘਰਸ਼ ਦੇ ਬਿੱਲ ਹੁਣ ਵਾਪਸ ਲੈਣੇ ਪਏ, ਹੁਣ ਯੂਨੀਵਰਸਿਟੀ ਨੋਟੀਫਿਕੇਸ਼ਨ ਵਾਪਸ ਲੈਣਾ ਪਿਆ।
ਜੇ ਦੇਖੋ, ਉਹਨਾਂ ਲਈ ਤਾਂ ਸਾਰੇ ਇਕਸਾਰ ਹੈ।
ਹੂੰ
ਸਾਰੀਆਂ ਸਟੇਟਾਂ 'ਚ, ਕਿੰਨੀਆਂ ਸਟੇਟਾਂ 'ਚ ਹੁਣ BJP ਦੇਖੋ ਕਿੰਨੀ ਡਿਵੈਲਪਮੈਂਟ ਹੋ ਰਹੀ ਹੈ।
ਹੂੰ
ਉਹ ਜੇ ਵਿਰੋਧੀ ਨੀਤੀਆਂ ਪਾਸ ਕੀਤੀਆਂ ਹੋਣ ਜਾਂ ਨੀਅਤ ਸਾਫ਼ ਨਾ ਹੋਵੇ ਤਾਂ ਫਿਰ ਇਹ ਦੋ ਸੌ ਤੇ ਕਿੱਦਾਂ ਚਲੇ ਗਏ?
ਹੂੰ
ਦੁਬਾਰਾ ਗਈ ਹੈ, ਤੁਹਾਡੇ ਸਾਹਮਣੇ ਹੀ ਹੈ, ਸਾਰੀ ਦੁਨੀਆ ਦੇਖ ਰਹੀ ਹੈ।
ਦੋ ਹਜ਼ਾਰ ਸਤਾਈ ਚ ਕੀ ਲੱਗਦਾ BJP ਕਿੰਨਾ ਕੁ Punjab ਦੇ ਵਿੱਚ ਪੈਰ ਪਸਾਰੇਗੀ?
ਅੱਜ ਦੀ ਡੇਟ 'ਚ ਜਿਹੜੇ ਬਹੁਤ ਜ਼ਿਆਦਾ ਇੰਪਰੂਵਮੈਂਟ ਦੀ ਲੋੜ ਹੈ BJP ਨੂੰ ਗਰਾਊਂਡ ਲੈਵਲ ਤੇ।
ਹੂੰ ਹੂੰ
ਗਰਾਊਂਡ ਲੈਵਲ ਤੇ ਜਿਹੜਾ ਹੈ ਨਾ ਉਹ ਅਸਲੀ ਦੇ ਚੰਗੀ ਤਰ੍ਹਾਂ ਦੇਖੋ ਮਾਰ ਕੇ ਨਿਗਾਹ ਤਾਂ ਕਾਫੀ ਕੁਝ ਹੋਣ ਵਾਲਾ ਹੈ। ਉਹ ਜਦੋਂ ਸੁਧਾਰ ਹੋਏਗਾ, ਲੋਕ ਠੀਕ ਹੈ ਸੁਚੇਤ ਹੈ, ਬੈਠੇ ਆ, ਪਰ ਜਿਹੜੇ ਇਹ ਵਿਰੋਧੀ ਹੈ ਉਹ ਆਪਣੀ ਉਹੀ ਚਾਲਾਂ ਚੱਲ ਚੱਲ ਕੇ ਲੋਕਾਂ ਨੂੰ ਭਰਮਾ ਕੇ ਆਪਣੇ ਮਗਰ ਲਗਾ ਕੇ ਆਪਣਾ ਵੋਟ ਬੈਂਕ ਬਣਾਈ ਜਾਂਦੇ ਆ, ਔਰ ਉਹ ਸਾਰੇ ਤੁਹਾਡੇ ਸਾਹਮਣੇ ਹੀ ਹੈ।
ਹੂੰ ਅੱਛਾ, ਬਿਹਾਰ ਦੇ ਵਿੱਚ ਪਹਿਲਾਂ ਵੀ ਸਰਕਾਰ ਤੁਹਾਡੀ ਸੀ, ਤਾਂ ਹੁਣ ਬਿਹਾਰ ਦੇ ਵਿੱਚ ਜਿਸ ਤਰੀਕੇ ਨਾਲ ਦੂਜੀ ਵਾਰ ਸਰਕਾਰ ਬਣੀ ਹੈ, ਤਾਂ ਕਿਤੇ ਨਾ ਕਿਤੇ ਜਿਹੜੇ ਉੱਥੋਂ ਬਿਹਾਰ ਦੇ ਲੋਕ Punjab 'ਚ ਜਾਂ ਹਰਿਆਣੇ 'ਚ ਕੰਮ ਕਰਨ ਵਾਸਤੇ ਆ ਰਹੇ ਨੇ, ਘੱਟ ਜੇ ਕੰਮ ਉੱਥੇ ਮਿਲੇਗਾ, ਕੰਮ ਉਹਨਾਂ ਨੂੰ ਵਿਕਾਸ ਜਿਹੜਾ ਰੁਜ਼ਗਾਰ ਮਿਲੇਗਾ?
ਛੋਟੀ ਜੀ ਉੱਥੇ ਵੀ ਕੰਮ ਪੂਰਾ ਹੈ, ਉੱਥੇ ਵੀ ਸਾਰੀ ਸਹੂਲਤਾਂ ਮਿਲ ਰਹੀਆਂ ਉਹਨਾਂ ਦੇ ਪਰਿਵਾਰਾਂ ਨੂੰ।
ਹੂੰ
ਹੁਣ ਵੀ ਜਿਹੜੇ ਇੱਥੋਂ ਬਿਹਾਰ ਤੋਂ ਬਿਹਾਰੀ ਲੋਕ ਇੱਥੇ ਆਏ ਹੋਏ ਆ ਕੰਮ ਕਰਨ, ਉਹ ਸਪੈਸ਼ਲ ਵੋਟ ਆਪਣੀ ਪਾਉਣ ਗਏ ਆ ਉੱਥੇ, ਔਰ ਉਹ ਐਨਡੀਏ ਨੂੰ ਫਤਵਾ ਦੇ ਕੇ ਆਏ ਆ।
ਹੂੰ
ਉਹਨਾਂ ਨੇ ਦੱਸਿਆ ਵੀ ਇਹ ਕੰਮ ਉੱਥੇ ਜਿਹੜੇ ਹੈ ਸਾਡੀ ਜਿਹੜੀ ਐਨਡੀਏ ਸਰਕਾਰ ਮੋਦੀ ਜੀ ਦੇ ਨੇ, ਨਿਤੀਸ਼ ਜੀ ਨੇ ਕੀਤੇ ਆ, ਔਰ ਅੱਗੇ ਨੂੰ ਹੋਰ ਡਿਵੈਲਪਮੈਂਟ ਬਹੁਤ ਵੱਡੀਆਂ ਹੋਣੀਆਂ।
ਹੂੰ
ਸੋ ਇਹ ਮੇਨ ਮੁੱਦਾ ਹੈ ਡਿਵੈਲਪਮੈਂਟ ਦਾ, ਡਿਵੈਲਪਮੈਂਟ ਹੋਣੀ ਜ਼ਰੂਰੀ ਹੈ।
ਹਾਂਜੀ ਹੂੰ
ਸੋ ਮੈਂ ਤਾਂ ਇਹੀ ਕਹਾਂਗਾ ਲੋਕਾਂ ਨੂੰ ਵੀ, ਸਰਕਾਰ ਨੂੰ ਵੀ ਮੈਂ ਕਹਿੰਦਾ ਜੇ ਕਿਤੇ ਕਿਤੇ ਕਮੀ ਹੈ ਤਾਂ ਉਹਨੂੰ ਦੂਰ ਕੀਤਾ ਜਾਵੇ, ਇਹ ਜ਼ਰੂਰੀ ਹੈ, ਹੋਣਾ ਚਾਹੀਦਾ।
ਹੂੰ ਠੀਕ ਹੈ।
ਤਾਂ Punjab 'ਚ ਜਿਹੜਾ ਹੈ ਬਹੁਤ ਨਿਚਲੇ ਲੈਵਲ 'ਤੇ ਕੰਮ ਕਰਨ ਦੀ ਲੋੜ ਹੈ, ਅਤੇ ਲੋਕ ਜਿਹੜੇ ਹੈ ਉਹ ਜਨਤਾ ਅਵੇਅਰ ਤਾਂ ਹੈਗੀ ਹੈ, ਪਰ ਕਿਤੇ ਨਾ ਕਿਤੇ ਥੋੜ੍ਹਾ ਟਾਈਮ ਲੱਗੇਗਾ, ਪਰ ਆਉਣ ਵਾਲੇ ਟਾਈਮ 'ਚ ਬਹੁਤ ਵਧੀਆ ਰਿਜ਼ਲਟ ਹੋਣਗੇ।
ਹੂੰ ਹੂੰ
ਡਬਲ ਇੰਜਨ ਇੱਥੇ ਵੀ ਜਗ ਜਿੰਨੀ ਛੇਤੀ ਲੱਗੇਗਾ ਉਨੀ ਜਲਦੀ ਇੱਥੇ ਤੁਸੀਂ ਡਿਵੈਲਪਮੈਂਟ ਦੇਖਣਾ ਵੀ ਕਿਸ ਤਰ੍ਹਾਂ ਦਿਨ ਰਾਤ ਲੋਕਾਂ ਨੂੰ ਹਰ ਸਹੂਲਤ ਜਿਹੜੀ ਹੈ ਮਿਲਣੀ ਹੈ।
ਹੂੰ
ਮੋਦੀ ਜੀ ਦੀਆਂ ਸਕੀਮਾਂ ਉਹ ਆਮ ਜਨਤਾ ਲਈ ਹੈਗੀਆਂ ਔਰ ਕਿੰਨੀ ਸਕੀਮ ਜਿਹੜੀਆਂ ਉਹ ਚੱਲ ਰਹੀਆਂ, ਕਿੰਨੀਆਂ ਸਟੇਟਾਂ ਚੱਲ ਰਹੀਆਂ। ਹੁਣ ਬਿਹਾਰ 'ਚ ਉਹਨਾਂ ਨੇ ਦੇਖੋ, ਉਹਨਾਂ ਅ, ਚਾਹੇ ਲੇਡੀਜ਼ ਦਾ ਸੀ, ਹੋਰ ਸੀ, ਆ ਤੇ ਅ, ਭਗਵੰਤ ਮਾਨ ਜੀ ਵਿਚਾਰੇ ਇੱਕ ਹਜ਼ਾਰ ਰੁਪਈਆ ਅਨਾਉਂਸ ਕਰਕੇ ਸਾਢੇ ਤਿੰਨ ਸਾਲ 'ਚ ਨਹੀਂ ਕਰ ਪਾਏ। ਹੋਰ ਵੀ ਮੈਂ ਤੁਹਾਨੂੰ ਦੱਸਦਾ ਵੀ
ਉਹਨਾਂ ਕਹਿੰਦਾ ਪੰਦਰਾਂ ਲੱਖ ਤੁਸੀਂ ਵੀ ਨਹੀਂ ਦਿੱਤਾ, ਮੋਦੀ ਜੀ ਨੇ ਵੀ ਕਿਹਾ ਤਾਂ।
ਪੰਦਰਾਂ ਲੱਖ ਤੋਂ ਕੱਲਾ ਪੰਦਰਾਂ ਲੱਖ ਨੂੰ ਕੀ ਦੇਖਣਾ, ਇੰਨੇ ਨੇ ਅ, ਰੋਜ਼ਗਾਰ, ਇਹਨਾਂ ਨਾਲ ਡਿਵੈਲਪਮੈਂਟ ਉਹਨਾਂ ਦੀ ਹੋ ਗਈ ਆ। ਉਹ ਅ, ਜਿਹੜੇ ਗਰੀਬ ਬੰਦੇ ਆ ਤਾਂ ਉਹ ਕਿਤੇ ਲੱਖਾਂ ਨਾਲੋਂ ਜ਼ਿਆਦਾ ਬੈਟਰ ਹੈ ਉਹ। ਔਰ ਆਉਣ ਵਾਲੇ ਟਾਈਮ 'ਚ ਕਿਸੇ ਦਾ ਖਾਤਾ ਹੀ ਨਹੀਂ ਕਦੀ ਖੁੱਲਦਾ ਸੀ, ਬੈਂਕ ਦੀ ਸ਼ਕਲ ਨਹੀਂ ਦੇਖੀ ਸੀ, ਹੁਣ ਕੱਲੇ ਕੱਲੇ ਕੋਲ ਉਹ ਹੈ, ਏਟੀਐਮ ਹੈ, ਹੈਂ ਪੇ ਫੋਨ ਤੇ ਪੇਮੈਂਟ ਕਰ ਰਿਹਾ, ਹੋਰ ਕਰ ਰਿਹਾ। ਉਹ ਦੇਖੋ ਡਿਜੀਟਲ ਉਹਦਾ ਫਾਇਦਾ ਉਠਾ ਰਹੇ ਆ, ਤਾਂ ਉਹ ਉਹ ਇਹੀ ਹੈ, ਇਹ ਸਭ ਤੋਂ ਬੜੀ ਗੱਲ ਹੈ।
ਬਿਲਕੁਲ, ਦੇਖੋ ਕਿ ਬਿਹਾਰ ਦੇ ਵਿੱਚ ਜੋ ਭਾਜਪਾ ਜਿੱਤ ਹੋਈ ਹੈ ਤਾਂ ਉਸ ਦੀ ਖੁਸ਼ੀ ਦੇ ਵਿੱਚ Punjab ਦੇ ਵਿੱਚ ਅ, ਭਾਜਪਾ ਵਰਕਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ, ਇੱਕ ਦੂਜੇ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਿਰਦਾਸ ਦੇ ਵਿੱਚ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਉੱਤੇ ਵਰਕਰ ਇਕੱਠੇ ਹੋਏ ਸੀ ਤਾਂ ਬਿਹਾਰ ਚੋਣਾਂ ਦੀ ਖੁਸ਼ੀ ਮਨਾਈ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।